ਹੱਥ ਤਾਂ ਜੀ ਜਿੱਦਾਂ ਉਹਨਾਂ ਨੇ ਮੈਨੂੰ ਪਾਣੀ 'ਚ ਸੱਟਿਆ ਵਾ, ਥੋੜੀ ਦੇਰ ਬਾਅਦ ਹੱਥ ਖੁੱਲ ਗਏ ਸੀਗੇ। ਜਿਵੇਂ ਪਾਣੀ ਨਾਲ ਹੱਥ ਪੋਲੇ ਹੋ ਜਾਂਦੇ, ਇਸ ਤਰ੍ਹਾਂ ਉਹ ਚੁੰਨੀ ਖੁੱਲ ਗਈ ਹੈ। ਇੰਨੀ ਟਾਈਟ ਵੀ ਨਹੀਂ ਬੰਨੀ ਸੀ, ਉਹ ਖੁੱਲ ਗਈ ਸੀ। ਉਸ ਤੋਂ ਬਾਅਦ ਮੈਂ ਯਕਦਮ ਪਾਣੀ ਦੇ ਅੰਦਰ ਜਦੋਂ ਚਲੀ ਗਈ ਹਾਂ, ਉਸ ਤੋਂ ਬਾਅਦ ਮੈਂ ਸਾਹ ਛੱਡਿਆ, ਮੈਂ ਉੱਪਰ ਆਈ ਹਾਂ। ਜਦੋਂ ਮੈਂ ਉੱਪਰ ਆਈ ਹਾਂ, ਮੈਂ ਸਾਹ ਛੱਡਤਾ, ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਮੈਂ ਕੀ ਕਰਾਂ। ਫਿਰ ਯਕਦਮ ਪਾਣੀ ਦਾ ਇੰਨਾ ਤੇਜ਼ ਆ ਰਿਹਾ ਸੀ ਵਹਾਅ ਕਿ ਮੇਰੇ ਨਾਲ ਬਾਡੀ ਘੁੰਮ ਗਈ। ਜਦੋਂ ਘੁੰਮੀ, ਯਕਦਮ ਜਾ ਕੇ ਕੋਈ ਸਰੀਆ ਸੀਗਾ, ਉਹਦੇ ਨਾਲ ਮੇਰਾ ਸਿਰ ਵੱਜਾ ਜਾ ਕੇ, ਮੈਂ ਉੱਤੇ ਹੱਥ ਪਾਇਆ। ਅੱਧਾ ਡੇਢ ਘੰਟਾ ਕੋਸ਼ਿਸ਼ ਕਰਨ ਤੋਂ ਬਾਅਦ ਮੈਂ ਉੱਪਰ ਚੜੀ ਹਾਂ।
ਉਦੋਂ ਹੱਥ ਖੁੱਲ ਗਏ ਸੀ?
ਹਾਂਜੀ, ਉਦੋਂ ਹੱਥ ਖੁੱਲ ਗਏ ਸੀ। ਪੈਰ ਨਹੀਂ ਸੀ ਬੰਨੇ, ਕੱਲੇ ਹੱਥ ਬੰਨੇ ਸੀ।
ਅੱਛਾ।
ਜੀ। ਤੇ ਉਸ ਤੋਂ ਬਾਅਦ ਮੈਂ ਉੱਪਰ ਆਈ ਹਾਂ। ਮੈਂ ਅੱਧਾ ਡੇਢ ਘੰਟਾ ਮੈਂ ਉੱਥੇ ਮਤਲਬ ਖਿੱਚਦੀ ਰਹੀ ਹਾਂ, ਨਹੀਂ ਚੜਿਆ ਗਿਆ। ਬਹੁਤ ਡਰ ਵੀ ਲੱਗ ਰਿਹਾ ਸੀਗਾ, ਪਾਣੀ ਦੀ ਆਵਾਜ਼ ਆ ਰਹੀ ਸੀ, ਕੋਈ ਕੋਲ ਨਹੀਂ ਸੀ, ਬਹੁਤ ਸੰਨਾਟਾ ਸੀਗਾ, ਕੁਝ ਸਮਝ ਨਹੀਂ ਸੀ ਆ ਰਿਹਾ। ਫਿਰ ਯਕਦਮ ਉੱਪਰ ਰੱਬ ਦਾ ਨਾਮ ਲੈ ਕੇ ਚੜ ਗਏ ਆ। ਉਸ ਤੋਂ ਬਾਅਦ ਮੈਂ ਤੁਰੀ ਆਈ ਆ, ਬਜੀਤਪੁਰ ਤੱਕ ਮੈਂ ਤੁਰ ਕੇ ਆਈ ਆ। ਉਸ ਤੋਂ ਅੱਗੇ ਦੋ ਲੜਕੇ ਸੀ ਤੇ ਇੱਕ ਉਹਨਾਂ ਨਾਲ ਲੇਡੀਜ਼ ਵੀ ਸੀਗੀ। ਉਹਨਾਂ ਨੇ ਮੈਨੂੰ ਰਾਤ ਤੱਕ ਲਿਫਟ ਦਿੱਤੀ ਹੈ, ਨਿਜ਼ਾਮਦੀਨ ਯੂਨੀਵਰਸਿਟੀ ਤੱਕ ਲਿਫਟ ਦਿੱਤੀ ਹੈ। ਉਸ ਤੋਂ ਬਾਅਦ ਮੇਰੇ ਨਾਲ ਕੀ ਹੋਇਆ, ਮੈਨੂੰ ਕੁਝ ਯਾਦ ਨਹੀਂ ਹੈ।
ਅੱਛਾ, ਉਸ ਤੋਂ ਬਾਅਦ ਤੁਸੀਂ ਫਿਰ ਕਿੱਥੇ ਰਹੇ 3 ਮਹੀਨੇ? ਇਹ ਕਹਾਣੀ ਕੀ ਹੈਗੀ ਹੈ?
ਤੇ ਮੇਰੇ ਪਿਤਾ ਵੱਲੋਂ ਜੋ ਵੀ ਕੀਤਾ ਗਿਆ, ਮੇਰੀ ਮੰਮੀ ਤੇ ਕਹਿਣ ਤੇ ਕੀਤਾ ਗਿਆ। ਮੇਰੇ ਪਿਤਾ ਦੀ ਇੰਨੀ ਕੋਈ ਹਾਮੀ ਨਹੀਂ ਸੀ, ਉਹਨਾਂ ਨੇ ਦਾਰੂ ਪੀਤੀ ਹੋਈ ਸੀ ਜਿਸ ਦਿਨ ਇਹ ਘਟਨਾ ਹੋਈ ਹੈ। ਉੱਤੋਂ ਉਹਨਾਂ ਦੇ ਆਪਰੇਸ਼ਨ ਹੋਏ ਸੀ, ਉਹਨਾਂ ਨੇ ਦਵਾਈਆਂ ਖਾ ਲਈਆਂ ਸੀ। ਉਸ ਤੋਂ ਬਾਅਦ ਉਹਨਾਂ ਨੂੰ ਨਸ਼ਾ ਹੋ ਗਿਆ। ਮੇਰੀ ਮੰਮੀ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ ਤਾਂ ਸਵੇਰੇ ਵੀ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ ਮੰਮੀ ਵੱਲੋਂ। ਉਸ ਤੋਂ ਬਾਅਦ ਰਾਤ ਨੂੰ ਉਹਨਾਂ ਨੇ ਪਾਪਾ ਤੋਂ ਵੀ ਕੁੱਟਮਾਰ ਕਰਵਾਈ। ਫਿਰ ਪਾਪਾ ਨੇ ਮੇਰੇ ਭਰਾ ਹੈ ਸਾਹਿਲ, ਉਹਨਾਂ ਨੂੰ ਫੋਨ ਕੀਤਾ ਕਿ ਪ੍ਰੀਤ ਦਾ ਕੀ ਹੱਲ ਕਰਨਾ। ਤੇ ਫਿਰ ਮੇਰੇ ਭਰਾ ਨੇ ਕਿਹਾ ਕਿ ਤੁਸੀਂ ਏਦਾਂ ਕਰੋ ਕਿ ਇਹਨੂੰ ਸਾਡੇ ਕੋਲ ਛੱਡ ਜਾਓ। ਇੰਨੀ ਗੱਲ ਕੀਤੀ ਹੈ, ਮੇਰੇ ਭਰਾ ਨੇ ਕਿਹਾ ਕਿ ਮੈਨੂੰ ਪੁਲ ਤੱਕ ਛੱਡ ਜਾਓ, ਪੁਲ ਤੋਂ ਅੱਗੇ ਮੈਂ ਲੈ ਜਾਨਾ। ਪੁਲ ਤੱਕ ਮੇਰਾ ਭਰਾ ਹਜੇ ਪਹੁੰਚਿਆ ਹੀ ਨਹੀਂ ਸੀ ਤੇ ਮੰਮੀ ਨੇ ਕਿਹਾ ਅਸੀਂ ਘਰੇ ਰੱਖਣੀ ਨਹੀਂ ਹੈ, ਅਸੀਂ ਨਹਿਰ 'ਚ ਧੱਕਾ ਦੇਣਾ। ਇਹ ਗੱਲ ਮੇਰੀ ਮੰਮੀ ਨੇ ਕਹੀ ਹੈ। ਬਾਕੀ ਬੀਤੇ ਦਿਨ ਮੈਂ ਜੋ ਵੀਡੀਓ ਦੇਖੀਆਂ ਨੇ, ਉਹਨਾਂ ਦੇ ਮੁਤਾਬਿਕ ਤਾਂ ਇਹੀ ਗੱਲ ਹੈ ਕਿ ਮੇਰੀ ਮੰਮੀ ਨੇ ਸਭ ਜੋ ਕੁਝ ਵੀ ਬੋਲਿਆ, ਸਭ ਝੂਠ ਹੀ ਬੋਲਿਆ। ਤੇ ਬਾਕੀ ਮੇਰੇ ਪਾਪਾ ਦੀ ਇੰਨੀ ਗਲਤੀ, ਗਲਤੀ ਤਾਂ ਉਹਨਾਂ ਦੀ ਹੈ, ਪਰ ਇੰਨੀ ਵੀ ਨਹੀਂ ਹੈ ਕਿ ਜਿੰਨੀ ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ। ਬਰਾਬਰ ਦੀ ਗੁਨੇਗਾਰ ਮੇਰੀ ਮਾਂ ਵੀ ਹੈ, ਜਿਹਨੂੰ ਸਾਰੇ ਅੱਜ ਕੱਲ੍ਹ ਬਹੁਤ ਕਹਿ ਰਹੇ ਨੇ ਕਿ ਉਹ ਸਹੀ ਨੇ। ਨਹੀਂ, ਉਹਨਾਂ ਦੀ ਗਲਤੀ ਓਨੀ ਹੋਈ ਆ।